ਗੁੱਡ ਮਾਰਨਿੰਗ ਫਰੈਂਡਸ, ਅੱਜ ਅਸੀਂ ਫਿਰ ਲਾਈਵ ਹੋਏ ਹਾਂ। ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਅੱਜ ਜੋ ਲਸਣ ਰੱਖਿਆ ਹੋਇਆ ਤੁਸੀਂ, ਇਸ ਦੇ ਬਾਰੇ ਜਾਣਕਾਰੀ ਦਿਓ, ਇਸ ਦੇ ਕੀ ਕੀ ਫਾਇਦੇ ਹਨ?
ਰਿੰਕੂ ਜੀ, ਤੁਸੀਂ ਬਹੁਤ ਵਧੀਆ ਅੱਜ ਵਿਸ਼ਾ ਚੁਣਿਆ ਲਸਣ ਦਾ। ਲਸਣ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆਯੁਰਵੇਦ ਦੇ ਹਿਸਾਬ ਦੇ ਨਾਲ ਜਾਂ ਦੇਸੀ ਹਿਸਾਬ ਦੇ ਨਾਲ, ਇਹ ਜਿਹੜੀਆਂ ਦਵਾਈਆਂ ਨੇ ਇਹ ਆਯੁਰਵੇਦ ਦੀਆਂ ਨਹੀਂ, ਇਹ ਸਾਡੇ ਪਿਤਾ ਪੁਰਖੀ ਹਜ਼ਾਰਾਂ ਕਰੋੜਾਂ ਸਾਲਾਂ ਤੋਂ ਸਾਡੇ ਬਜ਼ੁਰਗਾਂ ਨੇ ਇਹਨਾਂ ਦੇ ਗੁਣ, ਇਹਨਾਂ ਦੇ ਧਰਮ, ਇਹਨਾਂ ਦੇ ਪ੍ਰੋਪਰਟੀਜ਼, ਇਹਨਾਂ ਦੇ ਫਾਇਦੇ, ਇਹਨਾਂ ਦੇ ਨੁਕਸਾਨ ਸਦੀਆਂ ਤੋਂ ਖਾ ਖਾ ਕੇ ਇਹਨਾਂ ਨੇ ਕਿਤਾਬਾਂ ਵੀ ਦਰਜ ਕਰੇ ਨੇ। ਔਰ ਮੈਂ ਤੁਹਾਨੂੰ ਅੱਜ ਲਸਣ ਬਾਰੇ ਸ਼ਾਰਟਕਟ ਦੱਸਦਾ। ਲਸਣ ਨੂੰ ਆਯੁਰਵੇਦ ਦੇ ਵਿੱਚ ਰਸੋਨ ਕਹਿੰਦੇ ਨੇ। ਆਮ ਤੌਰ 'ਤੇ ਆਯੁਰਵੇਦ ਦੇ ਵਿੱਚ ਮੰਨਿਆ ਗਿਆ ਵੀ ਹਰ ਪਦਾਰਥ ਦੇ ਵਿੱਚ, ਹਰ ਚੀਜ਼ ਦੇ ਵਿੱਚ 6 ਗੁਣ ਹੁੰਦੇ ਨੇ: ਮਧੁਰ, ਅਮਲ, ਲਵਣ, ਕਟੂ, ਤਿਕਤ, ਕਸ਼ਾਇ। ਇਹ ਇੱਕ ਐਸਾ ਹੈ ਲਸਣ, ਇਹਦੇ ਵਿੱਚ 5 ਗੁਣ ਹੁੰਦੇ ਨੇ। ਲਸਣ ਨੂੰ ਬਹੁਤ ਹੀ ਉੱਤਮ ਔਸ਼ਧੀ, ਉੱਤਮ ਦਵਾਈ ਮੰਨਿਆ ਗਿਆ ਆਯੁਰਵੇਦ ਦੇ ਵਿੱਚ, ਕਿਉਂਕਿ ਇਹ ਜੋ ਹੈ ਸਾਡੇ ਭਾਰਤ ਦੇ ਵਿੱਚ ਲਸਣ ਨੂੰ ਸਦੀਆਂ ਤੋਂ ਖਾਇਆ ਜਾਂਦਾ। ਇਹ ਸਾਡੇ ਖੂਨ ਨੂੰ ਪਤਲਾ ਕਰਦਾ। ਜਦੋਂ ਅਸੀਂ ਲਸਣ ਨੂੰ ਕੱਚਾ ਖਾਂਦੇ ਹਾਂ ਤਾਂ ਸਾਡੇ ਇਹਦੇ ਵਿੱਚ ਪੂਰੇ ਜਿਹੜੇ ਗੁਣ ਨੇ ਸਾਡੇ ਸਰੀਰ ਦੇ ਵਿੱਚ ਜਾਂਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਪਹਿਲੇ ਵੀਡੀਓ ਦੇ ਵਿੱਚ, ਸਾਨੂੰ ਹਰ ਚੀਜ਼ ਕੱਚੀ ਖਾਣੀ ਚਾਹੀਦੀ ਹੈ ਮੈਕਸੀਮਮ। ਜਦੋਂ ਅਸੀਂ ਇਹਨੂੰ ਅੱਗ 'ਤੇ ਚੜ੍ਹਾ ਦਿੰਦੇ ਹਾਂ ਤਾਂ ਉਹਦੇ ਵਿੱਚ ਸਾਰੇ ਗੁਣ ਖਤਮ ਹੋ ਜਾਂਦੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਲਸਣ ਬਾਰੇ ਆਪਾਂ ਤੜਕੇ ਦੇ ਵਿੱਚ ਲਾਉਂਦੇ ਹਾਂ, ਲਸਣ ਦਾ ਤੜਕਾ ਲਾਉਂਦੇ ਹਾਂ, ਇਹਦੇ ਵਿੱਚ ਕੋਈ ਗੁਣ ਨਹੀਂ ਰਹਿੰਦਾ। ਲਸਣ ਨੂੰ ਜਦੋਂ ਅਸੀਂ ਅੱਗ ਦੇ ਭੁੰਨ ਲੈਂਦੇ ਹਾਂ ਜਾਂ ਗੱਠੇ ਨੂੰ ਅੱਗ ਦੇ ਵਿੱਚ ਭੁੰਨ ਕੇ ਖਾਂਦੇ ਹਾਂ, ਉਹਦੇ ਗੁਣ ਵੀ ਖਤਮ ਹੋ ਜਾਂਦੇ ਨੇ। ਜੋ ਤੜਕੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਵੀ ਗੁਣ ਖਤਮ ਹੋ ਜਾਂਦੇ ਨੇ। ਲਸਣ ਨੂੰ ਤੁਸੀਂ ਅਗਰ ਸਵੇਰੇ ਨਿਰਣੇ ਕਾਲਜੇ 2 ਪੋਥੀਆਂ ਲਸਣ ਦੀਆਂ ਖਾਓ ਤਾਂ ਤੁਹਾਨੂੰ ਹਾਰਟ ਅਟੈਕ ਕਦੇ ਨਹੀਂ ਆ ਸਕਦਾ, ਕਿਉਂਕਿ ਇਹ ਐਸਾ ਇਹਦੇ ਵਿੱਚ ਹੈ, ਜਿੱਦਾਂ ਕਿ ਮਾਡਰਨ ਸਾਇੰਸ ਦੇ ਵਿੱਚ ਕਹਿੰਦੇ ਨੇ ਕਿ ਸਾਡਾ ਖੂਨ ਗਾੜ੍ਹਾ ਹੋ ਜਾਂਦਾ। ਜੋ ਖੂਨ ਗਾੜ੍ਹੇ ਦੀ ਬਿਮਾਰੀ ਚੱਲੀ ਹੈ, ਇਹ ਪਿਛਲੇ 40 ਸਾਲ ਤੋਂ ਚੱਲੀ ਹੈ। ਲੰਬਾ ਚੌੜਾ ਵਿਸ਼ਾ, ਮੈਂ ਬਹੁਤਾ ਲੰਬਾ ਚੌੜਾ ਨਾ ਜਾਂਦਾ ਹੋਇਆ, ਮੈਂ ਤੁਹਾਨੂੰ ਲਸਣ ਦੱਸਦਾ ਵੀ ਆਹ ਲਸਣ ਦੀ ਪੋਥੀ ਆਪਾਂ ਨੇ ਲਈ ਹੈ ਇੱਕ। ਇਹਨੂੰ ਆਪਾਂ ਛਿੱਲ ਲਿਆ, ਛਿੱਲ ਕੇ ਇਹਨੂੰ ਕੋਈ ਚਾਕੂ ਨਹੀਂ ਲਾਉਣਾ, ਕੁਛ ਨਹੀਂ ਲਾਉਣਾ, ਅਤੇ ਇਹਨੂੰ ਇੱਦਾਂ ਹੀ ਆਪਾਂ ਨੇ ਮੂੰਹ ਦੇ ਵਿੱਚ ਕੱਚੀ ਨੂੰ ਖਾਣਾ। ਮਾੜਾ ਛਿੱਲ ਲੈਣਾ, ਛਿੱਲ ਕੇ ਆਪਾਂ ਇਹਨੂੰ ਕੱਚੀ ਨੂੰ ਖਾ ਲੈਣਾ। ਇਹਦਾ ਬਹੁਤ ਸਵਾਦ ਹੁੰਦਾ, ਕੋਈ ਐਸੀ ਗੱਲ ਨਹੀਂ ਹੈਗੀ ਇਹਦੇ ਵਿੱਚ ਕੋਈ ਟੇਸਟ। ਇੱਕ ਆਹ ਪੋਥੀ ਲਈ ਆਪਾਂ ਨੇ, ਇਹਨੂੰ ਵੀ ਇੱਦਾਂ ਛਿੱਲ ਲੈਣਾ। ਛਿੱਲ ਕੇ ਆਪਾਂ ਪਹਿਲਾਂ ਦੂਜੀ ਪਹਿਲੀ ਖਾ ਲਈ, ਉਹਦੇ ਬਾਅਦ 'ਚ ਇਹਨੂੰ ਦੂਸਰੀ ਨੂੰ ਖਾਣਾ। 2 ਪੋਥੀਆਂ ਕੱਚੀਆਂ ਖਾਣੀਆਂ ਨੇ, ਸਫੀਸ਼ੀਐਂਟ ਨੇ। ਪਰ ਮੈਂ ਤੁਹਾਡੇ ਸਾਹਮਣੇ ਲਸਣ ਕਿਉਂ ਰੱਖਿਆ? ਇਹ ਪਿਓਰ ਦੇਸੀ ਲਸਣ ਹੈ, ਔਰਗੈਨਿਕ ਲਸਣ ਹੈ, ਕੋਈ ਡਾਈ ਨਹੀਂ, ਕੋਈ ਯੂਰੀਆ ਨਹੀਂ, ਕੋਈ ਸਪਰੇਅ ਨਹੀਂ ਉੱਤੇ। 2 ਪੋਥੀਆਂ ਬਹੁਤ ਹੀ ਸਫੀਸ਼ੀਐਂਟ ਨੇ। ਹਰ ਇਨਸਾਨ ਨੂੰ ਸਵੇਰੇ ਉੱਠ ਕੇ ਖਾਲੀ ਪੇਟ ਖਾ ਲਓ ਜਾਂ ਚਾਹ ਪਾਣੀ ਪੀਣ ਤੋਂ ਬਾਅਦ ਖਾ ਲਓ, ਦੋ ਪੋਥੀਆਂ ਖਾਣੀ ਚਾਹੀਦੀਆਂ। ਅੱਜ ਤੁਹਾਨੂੰ ਇੰਨੇ ਦੱਸਦਾ, ਧੰਨਵਾਦ।
Thank you doctor Sahib.